ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਮਿੱਤਰੋ, ਇਹ ਪਿੰਡ ਹੈਗਾ ਸੱਦਾ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਮੋਗਾ ਮਿੱਤਰੋ। ਡਗਰੂ ਸੋਰੇ ਫਾਟਕ ਆ, ਡਗਰੂ ਫਾਟਕ ਬਿਲਕੁਲ ਜਦੋਂ ਮੋਗੇ ਵਾਲੇ ਪਾਸੇ ਨੂੰ ਇੱਕ ਕੁ ਕਦਮ ਪੱਟਣ ਤੋਂ ਬਾਅਦ ਥੱਲੇ ਟੇਢੀ ਜੀ ਸੜਕ ਉਤਰਦੀ ਆ, ਉਹ ਸਿੱਧੀ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ, ਨਾਮ ਕੀ ਸੀ ਵੀਰੇ? ਗੁਰਦੇਵ ਸਿੰਘ ਸਾਨੂੰ ਗੁਰਦੇਵ ਸਾਨੂੰ ਸਿੰਘ, ਉਹਨਾਂ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਦੇ ਘਰੇ ਇੱਕ ਵਹਿੜ ਵਿਕਾਊ ਆ ਮਿੱਤਰੋ। ਸੂਆ ਪਹਿਲਾਂ ਹੀ ਹੈ ਨਾ ਵੀਰੇ? ਪਹਿਲਣ ਸੂਆ ਸੂੰਦੀ ਆ ਇਹ ਮਿੱਤਰੋ, ਕਰਮਾਂ ਵਾਲੀ ਵੱਛੀ। ਤੋਰ ਦੀ ਵੀਰੇ ਖੋਲ ਕੇ ਮਾੜੀ ਵਾਲ ਚੰਗਾ ਪੈਰਾਂ ਤੋਂ ਵੱਛੀ, ਪਲੀ ਸੰਭੀ, ਵਜਨ ਵਾਲੀ, ਜਾਨ ਵਾਲੀ, ਲਹੂ ਪਾਣੀ ਵਾਲੀ ਲੱਗਾ ਹੋਇਆ। ਬਾੜੀ ਦਾ 18 18 ਟੌਰਾਂ ਦੇ ਨਾਲ ਭਾਂਡੇ ਵਿੱਚ ਪਾਈ ਜਾਊਗੀ, ਜਿਹੜਾ ਭਰਾ ਇਹਨੂੰ ਲੈ ਕੇ ਜਾਊਗਾ। ਬਾਕਮਾਲ ਜਿਹੜੀ ਪਲੀ ਸੰਭੀ। ਅਪ੍ਰੈਲ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਤੜਕੇ ਤੜਕੇ ਮੈਨੂੰ ਚੰਦਰੇ ਵਿੱਚ ਡਰਾਇਆ ਵੀ ਬਾਈ ਤੇ ਝੂਠ ਕਰਮਾਂ ਵਾਲੀ ਨੂੰ ਸੂਆ ਸੂੰਦੀ ਹੈ, 4-5 ਤਰੀਕ ਨੂੰ ਦੇ ਦਿਨ ਪੂਰੇ ਆ ਮਿੱਤਰੋ। ਸੋਹਣੀ ਸੁਨੱਖੀ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ, ਥਣ ਬਹੁਤ ਚੰਗਾ ਲੱਗਾ। ਮੈਂ ਜਿਵੇਂ ਦਾ ਪਹਿਲਣ ਝੋਟੀ ਜਾਂ ਦੂਜੇ ਸੂਏ ਝੋਟੀ ਨੂੰ ਥਣ ਨਿਕਲਦਾ, ਉਹ ਥਣ ਦੀ ਬਣਾਵਟ ਆ ਵੇਖੋ, ਬਹੁਤ ਚੰਗਾ ਥਣ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਨੂੰ। ਓਕੇ ਰਿਪੋਰਟ ਆ ਮਿੱਤਰੋ ਹਰ ਪੱਖ ਤੋਂ। ਨੰਬਰ ਤੁਹਾਨੂੰ ਮੈਂ ਵੀਰੇ ਦਾ ਦੱਸ ਦਿੰਦਾ, ਉਹੀ ਹੈ ਨਾ ਵੀਰੇ ਜਿਹਨਾਂ ਤੇ ਫੋਨ ਲਾਇਆ ਸੀ? ਨੰਬਰ ਮੈਂ ਤੁਹਾਨੂੰ ਫੋਨ ਤੇ ਦੱਸ ਦਿੰਦਾ। ਬਾਈ ਥੋੜਾ ਡਰਦਾ ਯਾਰ ਕੈਮਰੇ ਤੋਂ, ਨਹੀਂ ਤਾਂ ਮੈਂ ਲੈ ਆਉਂਦਾ ਮੂਹਰੇ। ਇੱਕੋ ਮਿੰਟ ਬਾਈ, ਮੇਰਾ ਵੀ ਮੋਬਾਈਲ ਥੋੜਾ ਜਿਹਾ। ਨੰਬਰ ਨੋਟ ਕਰ ਲਓ ਮਿੱਤਰੋ, 88726 34124, 88726 34124, 88726 34124। ਇਸ ਨੰਬਰ ਤੇ ਕਰਨਾ ਤੁਸੀਂ ਬਾਈ ਦੇ ਨਾਲ ਗੱਲਬਾਤ ਮਿੱਤਰੋ। ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ।